ਹੈਲੋ, ਸਤਿ ਸ੍ਰੀ ਅਕਾਲ ਜੀ। Cute Simmu and Khush channel ਤੇ ਤੁਹਾਡਾ ਸਵਾਗਤ ਹੈ ਜੀ। ਸਾਨੂੰ ਪੂਰੀ ਉਮੀਦ ਹੈ ਕਿ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਚਲੋ ਜੀ, ਕਰਦੇ ਹਾਂ ਆਪਾਂ ਵੀਡੀਓ ਸ਼ੁਰੂ। ਤੇ ਅੱਜ ਆਪਾਂ ਬਹੁਤ ਹੀ ਵਧੀਆ ਰੈਮੇਡੀ ਲੈ ਕੇ ਆਏ ਹਾਂ। ਤੇ ਜਿਵੇਂ ਕਿ ਹੁਣ ਮੌਸਮ ਇਦਾਂ ਦਾ ਚੱਲ ਰਿਹਾ ਹਨਾ, ਆਪਣਾ ਐ ਨਾ ਡਲ ਜਿਹੀ ਸਕਿਨ ਹੋਈ ਪਈ ਹੈ ਚਿਹਰੇ ਦੀ, ਹਰ ਕਿਸੇ ਦੇ ਦੇਖਣ ਨੂੰ ਮਿਲਦਾ ਹੈ ਕਿ ਐਵੇਂ ਨਾ ਚਿਹਰੇ ਡਲ ਡਲ ਜਿਹੇ ਹੋਏ ਪਏ ਆ। ਤੇ ਉਹਦੇ ਵਾਸਤੇ ਆ ਤੁਸੀਂ ਇਹ ਵਾਲੀ ਰੈਮੇਡੀ ਕਰੋਗੇ, ਤੁਹਾਡਾ ਚਿਹਰਾ ਇੱਕਦਮ ਖਿਲਿਆ ਖਿਲਿਆ ਰਹੂਗਾ ਤੇ ਬਹੁਤ ਵਧੀਆ ਗਲੋ ਵੀ ਬਹੁਤ ਵਧੀਆ ਆਊਗਾ। ਤੇ ਤੁਸੀਂ ਜ਼ਰੂਰ ਬਣਾ ਕੇ ਤੇ ਲਗਾਇਓ, ਕੋਈ ਔਖਾ ਜਿਹਾ ਕੰਮ ਨਹੀਂ, ਆਪਾਂ ਸੌਖੇ ਸੌਖੇ ਕੰਮ ਦੱਸਦੇ ਆ। ਜਿਹੜੇ ਵੀ ਬਸ ਆਪਣੀ ਵੀਡੀਓ ਦੇਖਦੇ ਆ ਹਨਾ, ਉਹਨਾਂ ਨੂੰ ਤਾਂ ਪਤਾ ਹੀ ਆ ਕਿ ਆਪਾਂ ਕੋਈ ਜ਼ਿਆਦਾ ਪੈਸੇ ਵਾਲਾ ਕੰਮ ਨਹੀਂ ਦੱਸਦੇ, ਕਿ ਜ਼ਿਆਦਾ ਖਰਚੇ ਵਾਲਾ ਨਹੀਂ ਦੱਸਦੇ। ਆਪਾਂ ਨੂੰ ਇਹੀ ਹੁੰਦਾ ਹੈ ਕਿ ਬਸ ਥੋੜ੍ਹੇ ਜਿਹੇ ਖਰਚੇ ਦੇ ਵਿੱਚ ਆਪਣਾ ਵਧੀਆ ਫੇਸ ਹੋ ਜਾਵੇ। ਤੇ ਜਿਹੜੇ ਵੀ ਭੈਣ ਭਾਈ ਦੇਖਦੇ ਆ ਵੀਡੀਓ ਨੂੰ, ਤੇ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਕਿ ਤੁਹਾਨੂੰ ਕਿੱਦਾਂ ਦਾ ਰਿਜ਼ਲਟ ਲੱਗਦਾ ਇਹਨਾਂ ਚੀਜ਼ਾਂ ਦਾ। ਤੇ ਜਰੂਰ ਕਮੈਂਟ ਕਰਿਆ ਕਰੋ, ਤੁਸੀਂ ਕਮੈਂਟ ਨਹੀਂ ਕਰਦੇ। ਨਾਲ ਤੁਸੀਂ ਕਮੈਂਟ ਕਰੋਗੇ ਤਾਂ ਚਲੋ ਸਾਨੂੰ ਵੀ ਵਧੀਆ ਲੱਗੂਗਾ। ਤੁਸੀਂ ਦੱਸਿਆ ਕਰੋ ਜਰੂਰ ਕਿ ਤੁਹਾਨੂੰ ਫਾਇਦਾ ਹੋ ਰਿਹਾ ਜਾਂ ਨਹੀਂ ਹੋ ਰਿਹਾ। ਆਪਾਂ ਦੇਖੋ ਇੰਨੀ ਮਿਹਨਤ ਦੇ ਨਾਲ ਤੁਹਾਡੇ ਨਾਲ ਵੀਡੀਓ ਲੈ ਕੇ ਆਉਣੇ ਆ ਤੁਹਾਡੇ ਵਾਸਤੇ ਕਿ ਚਲੋ ਕਿਸੇ ਦੀ ਹੈਲਪ ਹੋ ਜਾਵੇ ਹਨਾ, ਤੇ ਉਹ ਵੀ ਬਿਨਾਂ ਖਰਚੇ ਤੋਂ, ਕਿ ਬਿਲਕੁਲ ਹੀ ਸਸਤੇ ਜਿਹੇ ਕੰਮ ਦੇ ਨਾਲ ਆਪਣਾ ਵਧੀਆ ਹੋ ਜੇ ਚਿਹਰਾ ਖਿਲਿਆ ਖਿਲਿਆ। ਤੇ ਹੋਰ ਮਨਦੀਪ ਭੈਣ ਜੀ, ਤੁਹਾਡਾ ਤਾਂ ਬਹੁਤ ਬਹੁਤ ਧੰਨਵਾਦ ਹੈ ਕਿ ਤੁਸੀਂ ਤਾਂ ਸਾਰੀਆਂ ਵੀਡੀਓ ਦੇਖਦੇ ਹੋ ਤੇ ਤੁਸੀਂ ਕਮੈਂਟ ਵੀ ਜ਼ਰੂਰ ਕਰਦੇ ਹੋ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਚਲੋ ਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ, ਤੇ ਆਜੋ ਫਿਰ ਦਿਖਾਉਂਦੇ ਆ ਤੁਹਾਨੂੰ। ਹੁਣ ਨਾ ਮੌਸਮ ਹੀ ਇਦਾਂ ਦਾ ਚੱਲ ਰਿਹਾ, ਇਦਾਂ ਹੋ ਰਿਹਾ ਕਿ ਫੇਸ ਦੇ ਉੱਪਰ ਨਾ ਇਦਾਂ ਡਲ ਡਲ ਜਿਹਾ ਫੇਸ ਲੱਗਦਾ ਰਹਿੰਦਾ ਹੈ ਕਿ ਹਾਏ ਡਲ ਜਿਹਾ ਹੋਇਆ ਪਿਆ, ਕੋਈ ਗਲੋ ਨਹੀਂਗਾ। ਆਹ ਆਪਾਂ ਪਾ ਲਿਆ ਬੇਸਣ। ਬੇਸਣ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਆਪਣੀ ਸਕਿਨ ਵਾਸਤੇ ਕਿੰਨਾ ਵਧੀਆ ਹੈ। ਤੇ ਆਹ ਆਪਾਂ ਕੌਫੀ ਦਾ ਪਾਊਚ ਲਿਆ ਹੈ। ਤੇ ਬਸ ਇੱਕ ਆਪਾਂ ਚੀਜ਼ ਹੋਰ ਪਾਉਣੀ ਹੈ ਇਹਦੇ ਵਿੱਚ। ਤੇ ਇਹ ਹੈਗਾ ਕਿ ਆਪਣੇ ਘਰੇ ਹੀ ਚੀਜ਼ਾਂ ਆਪਾਂ ਨੂੰ ਮਿਲ ਜਾਣਗੀਆਂ, ਬਸ ਬੇਸਣ ਵੀ ਆਪਾਂ ਲਿਆ ਕੇ ਰੱਖਦੇ ਹੀ ਆ। ਤੇ ਕੌਫੀ ਵੀ ਬਹੁਤ ਘਰਾਂ ਦੇ ਵਿੱਚ ਹੁੰਦੀ ਆ। ਜਿਵੇਂ ਆਪਾਂ ਕਹਿ ਦਿੰਦੇ ਨਾ ਵੀ ਕੌਫੀ, ਆਪਣਾ ਸਿਰ ਦਰਦ ਕਰ ਰਿਹਾ ਏ ਬਹੁਤ ਜ਼ਿਆਦਾ, ਤੇ ਆਪਾਂ ਨੂੰ ਐ ਹੁੰਦਾ ਵੀ ਆਪਾਂ ਸਟਰੋਂਗ ਜਿਹੀ ਕੌਫੀ ਬਣਾ ਕੇ ਪੀ ਲਈਏ ਤੇ ਆਪਣਾ ਸਿਰ ਦਰਦ ਹਟ ਜਾਂਦਾ ਹਨਾ। ਆਪਾਂ ਨੂੰ ਵਧੀਆ ਲੱਗਦਾ ਹੈ ਕਿ ਆਪਾਂ ਐ ਹੋ ਜਾਂਦਾ ਕਿ ਤੰਦਰੁਸਤ ਜਿਹੇ ਹੋ ਗਏ ਆ। ਨਹੀਂ ਤਾਂ ਆਪਾਂ ਨੂੰ ਐ ਹੁੰਦਾ ਵੀ ਡਿੱਗੇ ਜਿਹੇ ਪਏ ਆ, ਸਿਰ ਦਰਦ ਕਰੀ ਜਾਂਦਾ ਏ ਤੇ ਜੀ ਨਹੀਂ ਕਰਦਾ ਕੰਮ ਕਰਨ ਨੂੰ। ਤੇ ਉਸ ਟਾਈਮ ਵੀ ਆਪਾਂ ਨੂੰ ਐ ਹੁੰਦਾ ਵੀ ਆਪਾਂ ਕੌਫੀ ਪੀ ਲਈਏ ਨਾ ਤੇ ਐਂ ਭੱਜੇ ਫਿਰਾਂਗੇ। ਤੇ ਇਸੇ ਕੌਫੀ ਦੇ ਨਾਲ ਹੀ ਫੇਸ ਆਪਣਾ ਐ ਚਮਕੂਗਾ ਇੱਕਦਮ ਸ਼ੀਸ਼ੇ ਵਾਂਗ। ਤੇ ਆਹ ਆਪਾਂ ਇੱਕ ਤੀਸਰੀ ਚੀਜ਼ ਪਾਉਣੀ ਇਹਦੇ ਵਿੱਚ, ਦੁੱਧ। ਕੱਚਾ ਦੁੱਧ ਪਾਇਓ ਤੇ ਫਿਰ ਦੇਖਿਓ ਤੁਸੀਂ ਕਮਾਲ ਇਹਦਾ।
ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਕੌਫੀ ਆਪਣੇ ਐਂਟੀ ਏਜਿੰਗ ਦਾ ਕੰਮ ਵੀ ਕਰਦੀ ਹੈ, ਆਪਣੀ ਸਕਿਨ ਨੂੰ ਬਹੁਤ ਜ਼ਿਆਦਾ ਵਧੀਆ ਤੰਦਰੁਸਤ ਰੱਖਦੀ ਹੈ। ਔਰ ਵੇਸਣ ਵੀ, ਪਹਿਲਾਂ ਵਾਲੇ ਸਮਿਆਂ ਦੇ ਵਿੱਚ ਇਹ ਹੁੰਦਾ ਸੀ ਕਿ ਵੇਸਣ ਬਹੁਤ ਯੂਜ਼ ਕਰਦੇ ਸੀਗੇ ਲੋਕ, ਜੋ ਵੀ ਬੀਬੀਆਂ ਭੈਣਾਂ ਹੁੰਦੀਆਂ ਸੀ ਪੁਰਾਣੇ ਸਮਿਆਂ ਦੇ ਵਿੱਚ ਨਾ, ਵੇਸਣ ਬਹੁਤ, ਉਹ ਦੇਖ ਲਓ ਜਿਹੜਾ ਬਟਨਾ ਹੁੰਦਾ ਹੈ ਨਾ, ਉਹ ਵੀ ਵੇਸਣ ਤੋਂ ਹੀ ਤਿਆਰ ਕਰਦੇ ਆ। ਤੇ ਅੱਜ ਕੱਲ੍ਹ ਕੀ ਹੋ ਗਿਆ, ਆਪਣੇ ਆਂਹਦੇ ਕਿਵੇਂ ਸਕਿਨ ਵਧੀਆ ਰਹੂਗੀ। ਹੁਣ ਤਾਂ ਵਿਆਹ ਦੇ ਵਿੱਚ ਵੀ ਕਹਿ ਦੇਣਗੇ ਕਿ ਪਾਰਲਰ ਵਾਲੀ ਨੇ ਕਿਹਾ ਇਹ ਬਟਨਾ ਨਹੀਂ ਲਾਉਣਾ, ਫੇਸ ਦੇ ਉੱਪਰ ਬਟਨਾ ਨਹੀਂ ਲਾਉਣ ਦਿੰਦੇ ਕਿ ਇਹਦਾ ਫੇਸ਼ੀਅਲ ਖਰਾਬ ਹੋ ਜਾਊਗਾ, ਇਹਦੇ ਬਟਨਾ ਨਹੀਂ ਲਾਉਣਾ। ਤੇ ਪਹਿਲਾਂ ਬਹੁਤ ਜ਼ਿਆਦਾ ਗਲੋ ਹੁੰਦਾ ਸੀਗਾ ਹਰ ਕਿਸੇ ਦੇ ਚਿਹਰੇ ਦੇ ਉੱਪਰ, ਤੇ ਅੱਜ ਕੱਲ੍ਹ ਤਾਂ ਫਿਰ ਉਹ ਆਰਟੀਫਿਸ਼ੀਅਲ ਗਲੋ ਰਹਿ ਗਏ ਆ, ਹੁਣ ਤਾਂ ਗਲੋ ਖਤਮ ਹੀ ਹੋ ਚੁੱਕੇ ਆ। ਤੇ ਇਸ ਨੂੰ ਆਪਾਂ ਇਦਾਂ ਹਲਕੇ ਹਲਕੇ ਹੱਥਾਂ ਦੇ ਨਾਲ ਪਹਿਲਾਂ ਸਾਰੇ ਲਗਾ ਲੈਣਾ। ਤੁਸੀਂ ਜਿਹੜੀ ਜਿਹੜੀਆਂ ਮੈਂ ਦੱਸਦੀ ਆ ਇਹ ਹੋਮ ਰੈਮੇਡੀ, ਤੇ ਜੇ ਤੁਸੀਂ ਕਰਦੇ ਰਹੋਗੇ ਤੁਹਾਡੀ ਸਕਿਨ ਬਹੁਤ ਜ਼ਿਆਦਾ ਤੰਦਰੁਸਤ ਰਹੇਗੀ, ਬਹੁਤ ਵਧੀਆ ਸਕਿਨ ਰਹੂਗੀ। ਕਿਉਂਕਿ ਮੈਨੂੰ ਪਤਾ ਹੈ ਕਿ ਮੇਰੀ ਸਕਿਨ ਨਾ ਬਹੁਤ ਵਧੀਆ ਪਈ ਹੈ ਤੇ ਮੈਂ ਸ਼ੁਰੂ ਤੋਂ ਕਦੇ ਫੇਸ ਵਾਸ਼, ਸਾਬਣ ਵਗੈਰਾ ਕਦੇ ਫੇਸ ਦੇ ਉੱਪਰ ਟਰਾਈ ਨਹੀਂ ਕੀਤੀ। ਮੈਨੂੰ ਆਇਆ ਹੁੰਦਾ ਕਿ ਹਰ ਚੀਜ਼ ਬਾਜ਼ਾਰ ਦੇ ਵਿੱਚੋਂ ਆਪਾਂ ਜਿਹੜੀ ਵੀ ਚੀਜ਼ ਲੈ ਕੇ ਆਉਣੀ, ਉਹਦੇ ਵਿੱਚ ਕੈਮੀਕਲ ਹੀ ਹੁੰਦਾ ਹੈ ਨਾ, ਉਹ ਕੈਮੀਕਲ ਵਾਲੀਆਂ ਚੀਜ਼ਾਂ ਹੁੰਦੀਆਂ। ਸਾਬਣ ਦੇ ਵਿੱਚ ਤਾਂ ਆਪਾਂ ਨੂੰ ਪਤਾ ਹੀ ਹੈ ਕਿ ਬਹੁਤ ਜ਼ਿਆਦਾ ਸਟਰੋਂਗ ਹੁੰਦੀ ਹੈ ਸਾਬਣ, ਤੇ ਆਪਣੇ ਫੇਸ ਨੂੰ ਬਹੁਤ ਜ਼ਿਆਦਾ ਖਰਾਬ ਕਰਦੀ ਹੈ। ਤੇ ਪਲੀਜ਼ ਸਾਬਣ ਤਾਂ ਆਪਣੇ ਫੇਸ ਦੇ ਉੱਪਰ ਨਾ ਲਗਾਇਆ ਕਰੋ। ਚਲੋ ਜੇ ਤੁਸੀਂ ਲਗਾਉਣਾ ਹੀ ਚਾਹੁੰਦੇ ਆ ਤਾਂ ਫੇਸ ਵਾਸ਼ ਲਗਾਇਆ ਕਰੋ। ਉਹ ਚਲੋ ਜੋ ਵੀ ਤੁਹਾਨੂੰ ਜਿਹੜੀ ਵੀ ਕੰਪਨੀ ਦਾ ਵਧੀਆ ਲੱਗਦਾ, ਤੁਸੀਂ ਉਸੇ ਕੰਪਨੀ ਦਾ ਲਗਾ ਸਕਦੇ ਹੋ। ਤੇ ਹਾਂਜੀ, ਆਪਾਂ ਪੂਰੇ ਚਿਹਰੇ ਦੇ ਉੱਪਰ ਲਗਾ ਲਿਆ ਇਹਨੂੰ, ਤੇ ਇਹਨੂੰ ਆਪਾਂ 2-4 ਮਿੰਟ ਲਗਾ ਕੇ ਰੱਖਾਂਗੇ ਤੇ ਫਿਰ ਇਹਨੂੰ ਆਪਾਂ ਉਤਾਰ ਦਾਂਗੇ ਤੇ ਫਿਰ ਤੁਸੀਂ ਦੇਖਿਓ ਰਿਜ਼ਲਟ, ਤੇ ਤੁਸੀਂ ਜ਼ਰੂਰ ਕਰਕੇ ਦੇਖਿਓ। ਤੇ ਆਪਾਂ ਤੁਹਾਨੂੰ ਫਿਰ ਮਿਲਦੇ ਆਂ, ਦਿਖਾਉਣੇ ਆ ਫਿਰ। ਤੇ ਹਾਂਜੀ, 2-3 ਮਿੰਟ ਹੀ ਹੋਏ ਲੱਗੇ ਨੂੰ ਇਹਨੂੰ, ਤੇ ਇਹ ਨਾ ਆਪਾਂ ਨੂੰ ਇਦਾਂ ਕੜਾ ਜਿਹਾ ਆਪਣੇ ਫੇਸ ਦੇ ਉੱਪਰ ਆ ਰਿਹਾ ਏ ਕਿ ਜਿਵੇਂ ਡਰਾਈ ਹੋ ਜਾਂਦਾ ਏ, ਤੇ ਇਸ ਕਰਕੇ ਨਾ, ਤੇ ਇਹਨੂੰ ਹੁਣ ਆਪਾਂ ਹਲਕੇ ਹਲਕੇ ਹੱਥਾਂ ਦੇ ਨਾਲ ਇਹਦੀ ਮਸਾਜ ਕਰਕੇ ਤੇ ਇਹਨੂੰ ਆਪਾਂ ਉਤਾਰ ਕੇ ਤੇ ਫਿਰ ਤੁਹਾਨੂੰ ਮਿਲਦੇ ਆਂ, ਫਿਰ ਦਿਖਾਉਂਦੇ ਹਾਂ ਰਿਜ਼ਲਟ।
ਤੇ ਹਾਂਜੀ, ਆਪਾਂ ਫੇਸ ਨੂੰ ਧੋਇਆ ਆ ਤੇ ਆਹ ਦੇਖੋ ਜੀ, ਬਹੁਤ ਜ਼ਿਆਦਾ ਬਹੁਤ ਹੀ ਵਧੀਆ ਗਲੋ ਆ ਗਿਆ ਤੇ ਬਹੁਤ ਇੱਕਦਮ ਸ਼ਾਈਨ ਕਰਨ ਲੱਗ ਗਿਆ ਫੇਸ। ਤੇ ਜਿਹੜੀ ਡਲਨੈਸ ਜੀ ਸੀਗੀ ਨਾ, ਕਿ ਇਦਾਂ ਡਲ ਜਿਹਾ ਲੱਗ ਰਿਹਾ ਸੀ ਫੇਸ ਤੇ, ਉਹ ਸਾਰੇ ਉਤਰ ਗਈ ਤੇ ਇੱਕਦਮ ਖਿਲਿਆ ਖਿਲਿਆ ਹੋ ਗਿਆ ਫੇਸ। ਤੇ ਤੁਸੀਂ ਕਿਤੇ ਵੀ ਪ੍ਰੋਗਰਾਮ ਤੇ ਜਾਣਾ ਹੋਵੇ, ਕਈ ਵਾਰ ਹੁੰਦਾ ਆਪਾਂ ਨੂੰ ਐਂ ਜਿਹਾ ਲੱਗੀ ਜਾਂਦਾ ਏ, ਕਿਉਂਕਿ ਆਹ ਮੌਸਮ ਹੀ ਇਦਾਂ ਦਾ ਏ ਹਨਾ, ਤੇ ਆਪਾਂ ਨੂੰ ਲੱਗਦਾ ਹੁੰਦਾ ਕਿ ਹਾਏ ਫੇਸ ਜਿਹਾ ਵਧੀਆ ਨਹੀਂ ਲੱਗ ਰਿਹਾ ਤੇ ਆਪਾਂ ਪ੍ਰੋਗਰਾਮ ਤੇ ਜਾਣਾ ਹੈ। ਤੇ ਤੁਸੀਂ ਸਵੇਰ ਇਹੀ ਕਰ ਲਿਓ, ਬਸ 5 ਮਿੰਟਾਂ ਦੇ ਵਿੱਚ ਤੁਹਾਡਾ ਫੇਸ ਇੱਕਦਮ ਖਿਲਿਆ ਖਿਲਿਆ ਲੱਗੂਗਾ ਤੇ ਕੋਈ ਜ਼ਿਆਦਾ ਮੇਕਅਪ ਕਰਨ ਦੀ ਵੀ ਜ਼ਰੂਰਤ ਨਹੀਂ ਪੈਣੀ। ਬਹੁਤ ਵਧੀਆ ਇੱਕਦਮ ਗਲੋ ਵਧੀਆ ਆ ਜਾਂਦਾ ਏ। ਤੇ ਤੁਸੀਂ ਜ਼ਰੂਰ ਕਰਕੇ ਤੇ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਪਲੀਜ਼। ਚਲੋ ਠੀਕ ਹੈ ਜੀ, ਧੰਨਵਾਦ।